ਚਲੋ ਫਿਰ ਸਿੱਟ ਕੇ ਕੌਫੀ ਦਾ ਕੱਪ ਕੈੜਾ ਜਿਹਾ, ਅੱਜ ਲਾਈਏ ਜਿੰਮ 'ਚ ਡੌਲੇ। ਪਹਿਲਾਂ ਕਰਨਾ 10 ਮਿੰਟ ਵਾਰਮ ਅਪ। ਹਰ ਐਕਸਰਸਾਈਜ਼ ਦੇ ਸੈੱਟ ਤੇ ਨਾਮ ਨੂੰ ਸਾਰਾ ਕੁਝ ਥੱਲੇ ਲਿਖਿਆ ਹੋਊਗਾ। ਦੋ ਰੈਪ ਤਾਂ ਇਹਦੇ ਤਾਂ ਨਾਰਮਲ ਲਾ ਲਿਓ, ਦੋ ਲਾਉਣੇ ਨੇ ਆਪਾਂ ਮੂਹਰੇ ਹੋਲਡ ਕਰਕੇ ਲਗਾਤਾਰ। ਇੱਥੇ ਕੁ ਬਾਹਾਂ ਫਸਾ ਲੈਣੀਆਂ ਨੇ ਤੁਸੀਂ ਇੱਥੇ, ਇਦੂੰ ਬਾਅਦ ਹਿਲਾਉਣੀਆਂ ਨਹੀਂ, ਦੇਖਿਓ ਫਿਰ ਬਿਨਾਂ ਦਬਾਲੀ ਤੋਂ ਪਟਾਕੇ ਪੈਂਦੇ ਆ। ਵੀ ਇਦਾਂ ਹੀ ਲਾਉਣੀਆਂ, ਦੋ ਤਾਂ ਸਿੰਪਲ ਤੇ ਦੋ ਲਾਉਣੇ ਨੇ ਤੁਸੀਂ ਚੱਕ ਕੇ। ਦੇਸੀ ਮੁਰਗੀ ਦੇ ਆਂਡੇ ਵਰਗਾ ਮਸਲ ਜਿਹਾ ਤੁਹਾਡੇ ਨਿਕਲ ਆਉਣਾ ਸਾਈਡ ਤੇ ਇਹਦੇ ਨਾਲ। ਟ੍ਰਾਈਸੈਪ ਪੁਸ਼ ਡਾਊਨ ਤੇ ਆ ਗਏ ਆਪਾਂ, ਇਹਦਾ ਸੁਪਰ ਸੈੱਟ ਲਾਉਣਾ, ਦੋ ਐਕਸਰਸਾਈਜ਼ਾਂ ਇਕੱਠੀਆਂ ਬਿਨਾਂ ਕਿਸੇ ਰੈਸਟ ਲਏ। ਜਦੋਂ 12-14 ਰੈਪ ਹੋ ਗਏ ਆ, ਪੁੱਠਾ ਗ੍ਰਿਪ ਕਰ ਲੈਣਾ ਹੱਥ ਘੁਮਾ ਕੇ, ਨਾਲੇ 12-14 ਰੈਪ ਉਹਦੇ। ਆ ਐਕਸਰਸਾਈਜ਼ ਦਾ ਧਿਆਨ ਰੱਖਣਾ ਤੁਸੀਂ, ਥੱਲੇ ਪੂਰਾ ਸਟ੍ਰੈਚ ਕਰਨਾ, ਉੱਪਰ ਪੂਰਾ ਤੁਸੀਂ ਐਨ ਖੋਲਣੀਆਂ ਨੇ ਬਾਹਾਂ। ਪੂਰੀ ਸਿਰੇ ਐਕਸਰਸਾਈਜ਼ ਹੈ ਵੀ ਟ੍ਰਾਈਸੈਪ ਦੀ। ਆ ਐਕਸਰਸਾਈਜ਼ ਦੀ ਫਾਰਮ ਧਿਆਨ ਨਾਲ ਲਾਉਣੀ ਆ। ਇੱਥੇ ਆਰਮ ਕਰਕੇ ਤੁਸੀਂ ਆਹ ਨਹੀਂ ਲਾਉਣੀ, ਥੋੜੀ ਆਰਮ ਨੂੰ ਪਿੱਛੇ ਕਰਕੇ ਹੋਲਡ ਕਰ ਲੈਣਾ, ਇੱਥੇ ਪਰਫਾਰਮ ਕਰ ਲੈਣੀ ਆ। ਇਹ ਤੁਹਾਡੇ ਟ੍ਰਾਈਸੈਪ ਤੇ ਨਾ ਬਾਜ ਦੀ ਚੁੰਝ ਵਰਗਾ ਮਸਲ ਜਿਹਾ ਬਣਾ ਦੂ। ਕਲੋਜ਼ ਗ੍ਰਿਪ ਬੈਂਚ ਪ੍ਰੈਸ ਪਿਛਲੀ ਆਰਮ ਦਾ ਸਾਈਜ਼ ਵਧਾਉਣ ਲਈ ਬਹੁਤ ਤਕੜੀ ਐਕਸਰਸਾਈਜ਼ ਆ ਬਾਈ ਇਹ। ਲਓ ਜੇ ਹੁਣ ਤੁਹਾਡੀ ਜਿੰਮ 'ਚ ਆ ਮਸ਼ੀਨ ਨਹੀਂ ਹੈਗੀ ਤਾਂ ਤੁਸੀਂ ਡਿਪਸ ਵੀ ਲਾ ਸਕਦੇ ਹੋ, ਪਰ।